ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਪ੍ਰਵੇਸ਼ ਕੁਮਾਰ ਹੈ ਜੀ।
ਇਹ ਜਿਨ੍ਹਾਂ ਦੀ ਬਾਡੀ ਮਿਲੀ, ਕੀ ਲੱਗਦਾ?
ਮੇਰੇ ਫਾਦਰ ਸਾਹਿਬ ਆ ਜੀ।
ਇਹ ਕਦੋਂ ਦੇ ਘਰੋਂ ਨਿਕਲੇ?
ਇਹ 15 ਨਵੰਬਰ ਨੂੰ ਗਏ ਸੀ ਘਰੋਂ, ਸਵੇਰੇ ਸੈਰ ਕਰਨ ਗਏ 6 ਵਜੇ। ਤੇ ਅਸੀਂ ਪੁਲਿਸ ਕੰਪਲੇਂਟ ਵੀ ਕੀਤੀ, ਮਿਲਦੇ ਨਹੀਂ ਪਏ। ਜਿੱਥੇ ਜਿੱਥੇ ਪਤਾ ਲੱਗਦਾ ਸੀ, ਗੁਰਦੁਆਰਿਆਂ 'ਚ, ਮੰਦਿਰਾਂ 'ਚ ਦੇਖੀਦਾ ਸੀ ਜਾ ਕੇ ਵੀ ਕਿਤੇ ਹੋਣ, ਪਰ ਕਿਤੇ ਨਹੀਂ ਪਤਾ ਲੱਗਣ ਡਿਆ।
ਅੱਜ ਕਿਸ ਤਰ੍ਹਾਂ ਪਤਾ ਲੱਗਾ?
ਅੱਜ ਮੇਰਾ ਕੋਈ ਫਰੈਂਡ ਆ, ਉਹਨੇ ਮੈਨੂੰ ਫੋਨ ਕੀਤਾ ਵੀ ਉੱਥੇ ਏਦਾਂ ਏਦਾਂ ਕੋਈ ਲਾਸ਼ ਪਈ ਹੈ ਸਟੇਸ਼ਨ ਲਾਗੇ ਤੇ ਤੂੰ ਵੇਖ ਆ ਜਾ ਕੇ। ਤੇ ਮੈਂ ਤਾਂ ਹੁਣੇ ਏਦਾਂ ਹੀ ਆਪਣੇ ਭਰਾ ਨੂੰ ਲੈ ਕੇ ਆਇਆ ਸੀ ਤੇ ਮੈਂ ਦੇਖੇ ਨੇ ਤੇ ਉਹ ਮੇਰੇ ਫਾਦਰ ਸਾਹਿਬ ਨੇ।
ਕੀ ਕੰਮ ਕਰਦੇ ਸੀ?
ਮੇਰੇ ਫਾਦਰ ਸਾਹਿਬ ਇੱਥੇ ਹਰਚੋਆ ਰੋਡ ਤੇ ਉੱਥੇ ਕੰਮ ਕਰਦੇ, ਸ਼ਟਰਿੰਗ ਦੁਕਾਨ ਤੇ।
ਕੋਈ ਪਰੇਸ਼ਾਨੀ ਕੋਈ?
ਪਰੇਸ਼ਾਨੀ ਕੋਈ ਨਹੀਂ ਵੀਰ ਜੀ, ਕੋਈ ਨਹੀਂ ਏਦਾਂ ਦੀ ਗੱਲਬਾਤ।
ਤੇ ਕਿੰਨੇ ਬੱਚੇ ਨੇ?
ਮੇਰੇ ਇੱਕ ਮੈਂ ਤੇ ਇੱਕ ਮੇਰੇ ਭੈਣ, ਦੋ ਭੈਣ ਭਰਾ ਸੀ।
ਇਹ ਤੇ ਕੀ ਜਾਣਕਾਰੀ ਹੈ ਤੁਹਾਡੀ?
ਮਾਨ ਐਸਆਈ ਹਰਦੀਪ ਸਿੰਘ, ਚੌਂਕੀ ਇੰਚਾਰਜ ਜੀਆਰਪੀ ਬਟਾਲਾ, ਆਪਣੀ ਚੌਂਕੀ ਹਾਜ਼ਰ ਸੀ ਤਾਂ ਇਧਰੋਂ ਮੁੰਸ਼ੀ ਕਾਦੀਆਂ ਵੱਲ, ਕਾਦੀਆਂ ਥਾਣੇ ਤੋਂ ਫੋਨ ਗਿਆ ਵੀ ਇੱਕ ਡੈੱਡ ਬੋਡੀ ਜਿਹੜੀ ਹੈ ਤੁਹਾਡੇ ਕਿਲੋਮੀਟਰ ਨੰਬਰ 17 ਦੇ 10 11 ਦੇ ਲਾਗੇ ਪਈ ਹੈ, ਗੇਟ ਦੇ ਲਾਗੇ। ਉਹ ਸਾਰਾ ਆਣ ਕੇ ਦੇਖਿਆ ਜੀ, ਉਹਦਾ ਪਹਿਚਾਣ ਹੋ ਚੁੱਕੀ ਹੈ, ਰਤਨ ਲਾਲ ਸਨ of Chaman Lal, ਵਾਸੀ ਕਾਦੀਆਂ, ਮੁਹੱਲਾ ਪ੍ਰਤਾਪ ਨਗਰ ਦੇ। ਵਾਰਸ ਉਹਨਾਂ ਦੇ ਆ ਗਏ ਨੇ ਜੀ, ਉਹਨਾਂ ਕੋਈ ਸ਼ੱਕ ਸ਼ੁਬਾ ਜ਼ਾਹਰ ਨਹੀਂ ਕੀਤਾ। ਡੈੱਡ ਬੋਡੀ ਚੱਕ ਕੇ ਤੇ ਬਟਾਲੇ ਸਿਵਲ ਹਸਪਤਾਲ ਜਮ੍ਹਾਂ ਕਰਾਈ ਜਾਏਗੀ, ਜਿਹਦਾ ਸਵੇਰੇ ਪੋਸਟਮਾਰਟਮ ਕਰਾ ਕੇ ਵਾਰਸਾਂ ਦੇ ਹਵਾਲੇ ਕੀਤੀ ਜਾਵੇਗੀ।